ਸਰ, ਮੈਂ ਸਟੱਡੀ ਕਰਦਾ ਸੀਗਾ। ਸਟੱਡੀ ਕਰਨ ਤੋਂ ਬਾਅਦ ਜਦੋਂ ਮੈਂ ਆਪਣੀ ਸਟੱਡੀ, ਮੈਂ ਸਟੱਡੀ ਭਾਅ ਜੀ ਬੰਬੇ ਕੀਤੀ। ਮੇਰਾ ਬਹੁਤ ਵਧੀਆ ਫਿਊਚਰ ਸੀਗਾ ਅਗਰ ਮੈਂ ਨਸ਼ੇ ਦੀ ਦਲਦਲ 'ਚ ਨਾ ਫਸਦਾ। ਪੰਜਾਬ ਦੇ ਵਿੱਚ ਪੁਰਾਣੇ ਫਰੈਂਡ ਮਿਲੇ, ਸਭ ਨੇ ਬਾਂਹ ਫੜ ਕੇ ਨਸ਼ੇ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਬਾਹਰ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ। ਜਿਹੜੀ ਮਰਜ਼ੀ ਫੈਕਟਰੀ ਦੇ ਵਿੱਚ ਜਾ ਕੇ ਮੇਰੀ 25 ਤੋਂ 30 ਹਜ਼ਾਰ ਰੁਪਇਆ ਸੈਲਰੀ ਹੈ ਸਰ। ਅਗਰ ਮੈਂ ਚਾਰ ਮਸ਼ੀਨਾਂ ਆਪਰੇਟ ਕਰਦਾ ਵਾਂ, ਮੇਰੀ 30,000 ਪਲੱਸ ਕਮਾਉਣਾ ਉਹ ਟਾਈਮ ਲਗਾ ਕੇ, ਦੋ ਸੰਡੇ ਲਗਾ ਕੇ।
ਅੱਜ ਪੂਰੇ ਵਿਸ਼ਵ ਭਰ ਦੇ ਵਿੱਚ ਨਸ਼ਾ ਵਿਰੋਧੀ ਦਿਵਸ ਦੇ ਰੂਪ ਦੇ ਵਜੋਂ ਮਨਾਇਆ ਜਾ ਰਿਹਾ ਹੈ, ਪਰ ਪੰਜਾਬ ਦੇ ਵਿੱਚ ਨਸ਼ੇ ਨੂੰ ਲੈ ਕੇ ਜੋ ਹਾਲਾਤ ਬਣੇ ਹੋਏ ਹਨ ਉਹ ਕਿਸੇ ਤੋਂ ਲੁਕੇ ਨਹੀਂ ਹਨ। ਖਾਸ ਕਰਕੇ ਵੱਡੇ ਸ਼ਹਿਰਾਂ ਦੇ ਵਿੱਚ ਹਾਲੇ ਵੀ ਨੌਜਵਾਨ ਪੀੜ੍ਹੀ ਨਸ਼ੇ ਦੀ ਦਲਦਲ ਦੇ ਵਿੱਚ ਫਸੀ ਹੋਈ ਹੈ। ਲੁਧਿਆਣਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਲੇਮ ਟਾਬਰੀ ਦੇ ਵਿੱਚ ਡਾਕਟਰ ਇੰਦਰਜੀਤ ਢਿੰਗਰਾ ਵੱਲੋਂ ਉਹਨਾਂ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਜੋ ਖੁਦ ਨਸ਼ੇ ਦੀ ਦਲਦਲ 'ਚ ਫਸੇ ਹੋਏ ਹਨ। ਇਸ ਦੌਰਾਨ ਨਸ਼ਾ ਕਰਨ ਵਾਲੇ ਨੌਜਵਾਨਾਂ ਨੇ ਆਪਣੀ ਕਹਾਣੀਆਂ ਸਾਡੀ ਟੀਮ ਨਾਲ ਸਾਂਝੀਆਂ ਕੀਤੀਆਂ, ਜਿਨ੍ਹਾਂ ਦੀ ਹੱਡ ਬੀਤੀ ਰੂਹ ਕੰਬਾਉਣ ਵਾਲੀ ਸੀ। ਲੁਧਿਆਣਾ ਦੇ ਡਾਕਟਰ ਇੰਦਰਜੀਤ ਢਿੰਗਰਾ ਸਲੇਮ ਟਾਬਰੀ ਵਿਖੇ ਨਸ਼ਾ ਛੁਡਾਊ ਕੇਂਦਰ ਚਲਾ ਰਹੇ ਹਨ ਅਤੇ ਕੇਂਦਰ ਦੀ ਸਕੀਮ ਦੇ ਤਹਿਤ ਨਸ਼ਾ ਕਰਨ ਵਾਲੇ ਨੌਜਵਾਨਾਂ ਨੂੰ ਮੁਫਤ ਦੇ ਵਿੱਚ ਸਰਿੰਜਾਂ ਦਿੰਦੇ ਹਨ ਤਾਂ ਜੋ ਉਹ ਕਿਸੇ ਭਿਆਨਕ ਬਿਮਾਰੀ ਦਾ ਸ਼ਿਕਾਰ ਨਾ ਹੋ ਸਕਣ। ਅੱਜ ਨਸ਼ਾ ਵਿਰੋਧੀ ਦਿਵਸ ਤੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਿੱਥੇ ਹਾਲਾਤ ਦੱਸੇ, ਉੱਥੇ ਹੀ ਕਿਹਾ ਕਿ ਜਦੋਂ ਉਹਨਾਂ ਨੇ ਕਲੀਨਿਕ ਸ਼ੁਰੂ ਕੀਤਾ ਸੀ ਤਾਂ ਉਸ ਵੇਲੇ ਲੁਧਿਆਣਾ ਦੇ ਵਿੱਚ 400 ਦੇ ਕਰੀਬ ਨਸ਼ਾ ਕਰਨ ਵਾਲੇ ਲੋਕ ਸਨ, ਜਿਨ੍ਹਾਂ ਦੀ ਗਿਣਤੀ ਅੱਜ ਸਿਵਲ ਹਸਪਤਾਲ ਦੇ ਵਿੱਚ ਜਾ ਕੇ ਪੁੱਛੀ ਜਾਵੇ ਤਾਂ ਹਜ਼ਾਰਾਂ ਦੇ ਵਿੱਚ ਪਹੁੰਚ ਚੁੱਕੀ ਹੈ। ਉਹਨਾਂ ਕਿਹਾ ਕਿ ਅਸੀਂ ਸਿਵਲ ਹਸਪਤਾਲ ਦੇ ਨਾਲ ਲਿੰਕ ਵਿੱਚ ਹਨ, 10,000 ਦੇ ਕਰੀਬ ਲੋਕ ਸਿਵਲ ਤੋਂ ਨਸ਼ਾ ਛੱਡਣ ਦੀ ਦਵਾਈ ਲੈ ਰਹੇ ਹਨ। ਹਾਲਾਤ ਖਰਾਬ ਹਨ। ਉਹਨਾਂ ਕਿਹਾ ਕਿ ਇਸ ਤੇ ਧਿਆਨ ਦੇਣ ਦੀ ਲੋੜ ਹੈ।
ਸਰ, ਮੈਂ ਸਟੱਡੀ ਕਰਦਾ ਸੀਗਾ। ਸਟੱਡੀ ਕਰਨ ਤੋਂ ਬਾਅਦ ਜਦੋਂ ਮੈਂ ਆਪਣੀ ਸਟੱਡੀ, ਮੈਂ ਸਟੱਡੀ ਭਾਅ ਜੀ ਬੰਬੇ ਕੀਤੀ। ਮੇਰਾ ਬਹੁਤ ਵਧੀਆ ਫਿਊਚਰ ਸੀਗਾ ਅਗਰ ਮੈਂ ਨਸ਼ੇ ਦੀ ਦਲਦਲ 'ਚ ਨਾ ਫਸਦਾ ਤਾਂ ਅੱਜ ਦੇ ਟਾਈਮ ਦੇ ਵਿੱਚ ਮੈਂ ਇੱਕ ਸਟਾਰ ਹੋਣਾ ਸੀਗਾ। ਕੀ ਸਟੱਡੀ ਕਰਦੇ? ਮੈਂ ਜੀ ਸਟੱਡੀ ਐਕਟਿੰਗ ਕਰਦਾ ਸੀਗਾ, ਸਟੱਡੀ ਕਰਦਾ ਸੀ। ਬੰਬੇ ਮੈਂ ਸਟੱਡੀ ਕੀਤੀ ਹੈ। ਮੇਰੇ ਪਾਪਾ ਕੰਪਿਊਟਰ ਡਿਜ਼ਾਈਨਰ ਸੀਗੇ। ਪੰਜਾਬ ਦੇ ਵਿੱਚ ਜਦੋਂ ਮੈਂ ਆਇਆ ਜੀ, ਪੰਜਾਬ ਦੇ ਵਿੱਚ ਪੁਰਾਣੇ ਫਰੈਂਡ ਮਿਲੇ, ਸਭ ਨੇ ਬਾਂਹ ਫੜ ਕੇ ਨਸ਼ੇ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਬਾਹਰ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਉਸ ਟਾਈਮ ਪੰਜਾਬ ਦੇ ਵਿੱਚ ਨਸ਼ਾ ਬਹੁਤ ਸੀ ਸਰ। ਚਰਸ ਚੱਲਦੀ ਸੀਗੀ, ਚਰਸ ਪੀਣੀ ਸ਼ੁਰੂ ਕੀਤੀ। ਉਸ ਤੋਂ ਬਾਅਦ ਸਰ ਚਿੱਟੇ ਦਾ ਦੌਰ ਚੱਲ ਪਿਆ। ਮੈਂ ਨਿਟਿੰਗ ਡਿਜ਼ਾਈਨਿੰਗ ਦਾ ਕੰਮ ਸਿੱਖਿਆ ਜੀ। ਮੈਂ ਸਟੱਡੀ ਛੱਡਤੀ ਸੀਗੀ ਬੰਬੇ ਤੋਂ ਆਉਣ ਤੋਂ ਬਾਅਦ। ਘਰਦੇ ਕਹਿੰਦੇ ਜੇ ਤੁਸੀਂ ਪੜ੍ਹਨਾ ਨਹੀਂ ਤਾਂ ਬੇਟਾ ਕੰਮ ਕਰੋ। ਮੈਂ ਕੰਮ ਕਰਨਾ ਸ਼ੁਰੂ ਕੀਤਾ। ਕੰਮ ਦੇ ਵਿੱਚ ਮੇਰਾ ਬਹੁਤ ਧਿਆਨ ਸੀ, ਮਗਨ ਨਾਲ ਕੰਮ ਕੀਤਾ, ਮੈਂ ਤਰੱਕੀ ਕੀਤੀ ਕੰਮ ਦੇ ਵਿੱਚ। ਉਸ ਟਾਈਮ ਦੇ ਵਿੱਚ ਸਰ 2008-9 ਦੇ ਵਿੱਚ 6000 7000 ਸੈਲਰੀ ਬਹੁਤ ਜ਼ਿਆਦਾ ਹੁੰਦੀ ਸੀਗੀ। ਉਸ ਟਾਈਮ ਦੇ ਵਿੱਚ 6-7, 7000 ਰੁਪਇਆ ਸੈਲਰੀ ਬਹੁਤ ਜ਼ਿਆਦਾ ਹੁੰਦੀ ਸੀਗੀ 2007-8 ਦੇ ਵਿੱਚ, ਆਮ ਬੰਦੇ ਦੀ ਨਹੀਂ ਹੁੰਦੀ ਸੀ। ਅਤੇ ਲੋਕ ਮੇਰੇ ਫਰੈਂਡ ਦੇਖਦੇ ਸੀ ਚੰਗੇ ਪੈਸੇ ਕਮਾਉਂਦਾ ਵਾ, ਵੀ ਇਹਨੂੰ ਨਸ਼ੇ 'ਤੇ ਲਾਵਾਂਗੇ ਤਾਂ ਸਾਨੂੰ ਵੀ ਕਰਾਊਗਾ। ਸਰ ਮੈਨੂੰ ਚਿੱਟੇ 'ਤੇ ਲਾ ਤਾ, ਹੌਲੀ ਹੌਲੀ ਮੈਂ ਚਿੱਟਾ ਪੀਣ ਲੱਗ ਗਿਆ, ਮੈਨੂੰ ਚਿੱਟੇ ਦੀ ਦਲਦਲ 'ਚ ਖਿੱਚ ਲਿਆ, ਮੈਂ ਚਿੱਟਾ ਪੀਣ ਲੱਗ ਗਿਆ। ਸਰ ਕਿਸੇ ਨੇ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ ਇਸ ਦੇ ਵਿੱਚੋਂ। ਪਹਿਲਾਂ ਸਰ ਪੰਨੀ 'ਤੇ ਪੀਂਦੇ ਰਹੇ, ਫਿਰ ਟੀਕੇ ਲਗਾਉਣ ਲੱਗ ਗਏ। ਸਰ ਮੈਂ ਇੱਕ ਦੋ ਵਾਰੀ ਛੱਡਿਆ ਵੀ, ਵਿੱਚ ਫਿਰ ਲੈ ਜਾਂਦੇ ਸੀਗੇ, ਜਿੱਦਾਂ ਯਾਰ ਦੋਸਤ ਆਉਂਦੇ ਸੀਗੇ। ਅਤੇ ਨਸ਼ਾ ਸਰ ਇਹ ਬੰਦ ਨਹੀਂ ਹੋ ਰਿਹਾ। ਇਹ ਜਿਹੜੀ ਆਪਾਂ ਕਹਿੰਦੇ ਹਾਂ ਸਰਕਾਰਾਂ ਆਉਂਦੀਆਂ, ਸਰਕਾਰਾਂ ਅਗਰ ਕੋਸ਼ਿਸ਼ ਕਰਦੀਆਂ ਵਾ ਬੰਦ ਕਰਾਉਣ ਲਈ, ਤਾਂ ਆਪਣੀ ਗੌਰਮੈਂਟ ਨਹੀਂ ਬੰਦ ਹੋਣ ਦਿੰਦੀ। ਹੁਣ ਸਭ ਨੂੰ ਪਤਾ ਵਾ ਕਿੱਥੇ ਨਸ਼ਾ ਵਿਕਦਾ ਵਾ, ਕਿੱਥੇ ਨਹੀਂ ਵਿਕਦਾ ਵਾ, ਸ਼ਰੇਆਮ ਮਿਲਦਾ ਵਾ। ਹੁਣ ਨਸ਼ਾ ਮਿਲਦਾ ਵਾ ਸਰ, ਮੇਰੇ 'ਤੇ ਪਰਚਾ ਪਾਤਾ, ਮੇਰੇ ਕੋਲੋਂ ਇੱਕ ਬਿੱਟ ਫੜੀ ਗਈ ਚਿੱਟੇ ਦੀ, ਸਿਰਫ 10 ਮਿਲੀ, ਮੇਰੇ 'ਤੇ 10 ਗ੍ਰਾਮ ਦਾ ਪਰਚਾ ਪਾਤਾ ਸਰ ਪੁਲਿਸ ਨੇ। ਨਜਾਇਜ਼ ਕੀਤੀ, ਬੰਦਾ ਗਮ ਦੇ ਵਿੱਚ ਜ਼ਿਆਦਾ ਨਸ਼ਾ ਕਰਨ ਲੱਗ ਜਾਂਦਾ ਵਾ। ਠੀਕ ਹੈ ਜੀ, ਅਸੀਂ ਮਾਤੜ ਸਾਥੀ ਹਾਂ, ਗਮ ਦੇ ਵਿੱਚ ਇੱਕ 10 ਮਿਲੀ 'ਤੇ ਫੜਾਇਆ ਗਿਆ, 10 ਗ੍ਰਾਮ ਪਾਤਾ। ਤੁਸੀਂ ਸੋਚੋ ਵੀ ਇਹ ਕਿੱਦਾਂ ਬੰਦਾ ਕਰਦਾ ਵਾ। ਮੈਂ ਕੋਈ ਚੋਰੀ ਚਕਾਰੀ ਨਹੀਂ, ਮਿਹਨਤ ਕਰਕੇ ਨਸ਼ਾ ਕਰਦਾ ਸੀਗਾ। ਮੇਰੀ ਅੱਜ ਦੀ ਡੇਟ ਦੇ ਵਿੱਚ ਵੀ ਮੈਂ ਕਿ ਜਿਹੜੀ ਮਰਜ਼ੀ ਫੈਕਟਰੀ ਦੇ ਵਿੱਚ ਜਾ ਕੇ ਆਵਾਂ, ਮੇਰੀ 25 ਤੋਂ 30 ਹਜ਼ਾਰ ਰੁਪਇਆ ਸੈਲਰੀ ਹੈ ਸਰ। ਅਗਰ ਮੈਂ ਚਾਰ ਮਸ਼ੀਨਾਂ ਓਪਰੇਟ ਕਰਦਾ ਵਾਂ, ਮੇਰੀ 30,000 ਪਲੱਸ ਕਮਾਉਂਦਾ ਉਹ ਟਾਈਮ ਲਗਾ ਕੇ, ਦੋ ਸੰਡੇ ਲਗਾ ਕੇ। ਅਤੇ ਅਗਰ ਮੈਂ 15,000 ਆਪਣੇ ਘਰ ਦਿੰਦਾ ਵਾਂ ਤਾਂ 500 ਦਾ ਡੇਲੀ ਨਸ਼ਾ ਕਰਦਾ, 15,000 ਮੈਂ ਖਾਂਦਾ ਵੀ ਹਾਂ।
ਲੋਕਾਂ ਨੂੰ, ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਹਾਂਜੀ।
ਬਾਕੀਆਂ ਨੂੰ, ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਬਾਕੀ ਨੌਜਵਾਨਾਂ ਨੂੰ ਮੈਂ ਇਹੀ ਕਹਿੰਦਾ ਵਾਂ ਜੀ, ਇਸ ਨਸ਼ੇ ਦੇ ਵਿੱਚ ਨਾ ਪਾਓ, ਕਿਉਂਕਿ ਇਹ ਨਸ਼ਾ ਦਲਦਲ ਐਸੀ ਆ ਵੀ ਤੁਸੀਂ ਆਪਣੇ ਮਾਂ ਪਿਓ, ਘਰ ਪਰਿਵਾਰ ਸਾਰਾ ਬਰਬਾਦ ਕਰ ਦੋਗੇ ਤੁਸੀਂ ਅਗਰ ਇਸ ਨਸ਼ੇ ਦੇ ਵਿੱਚ। ਘਰ ਦੇ ਭਾਂਡੇ ਤੱਕ ਵਿਕ ਜਾਂਦੇ ਆ ਜੇ ਤੁਹਾਡੇ ਕੋਲ ਨਸ਼ੇ ਲਈ ਪੈਸੇ ਨਹੀਂ ਹੈਗੇ, ਚੋਰੀਆਂ ਕਰੋਗੇ। ਗੌਰਮੈਂਟ ਮਹਾਰਾਜ, ਗੌਰਮੈਂਟ ਇਸ ਨੂੰ ਜਿਹੜੇ ਨਸ਼ਾ ਵੇਚਦੇ ਆ, ਅਗਰ ਤੁਹਾਨੂੰ ਫੜਦੀ ਵੀ ਪੁਲਿਸ ਜੀ, ਕਿਹਦੇ ਤੋਂ ਲਿੱਤਾ, ਪੁਲਿਸ ਉਹਦੇ ਕੋਲੋਂ ਪੈਸੇ ਲੈ ਕੇ ਉਹਨੂੰ ਛੱਡ ਦਿੰਦੀ ਏ, ਨਸ਼ਾ ਨਹੀਂ ਬੰਦ ਕਰਦੀ।
ਕਾਰਵਾਈ ਹੋਣੀ ਚਾਹੀਦੀ ਹੈ ਸਰ।
ਕਾਰਵਾਈ ਹੋਣੀ ਚਾਹੀਦੀ ਹੈ ਜੀ ਇਹਦੇ 'ਤੇ। ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ? ਅਗਰ ਆਪਣੇ ਦੇਸ਼ ਦੀ ਪੁਲਿਸ ਚਾਹਵੇ ਨਸ਼ਾ ਬੰਦ ਕਰ ਸਕਦੀ ਹੈ ਜੀ, ਸਭ ਕੁਝ ਬੰਦ ਹੋ ਸਕਦਾ ਵਾ। ਇਹਨਾਂ ਨੇ 84 ਦੇ ਵਿੱਚ ਅਗਰ ਸਰਦਾਰਾਂ ਦਾ ਆਤੰਕਵਾਦ ਬੰਦ ਕਰਾ ਤਾ, ਸਭ ਕੁਝ ਬੰਦ ਕਰਾ ਤਾ, ਤਾਂ ਇਹ ਨਸ਼ੇ ਕਿਉਂ ਨਹੀਂ ਬੰਦ? ਕਿੱਡੀ ਕੁ ਵੱਡੀ ਗੱਲ ਆ, ਉਹ ਨਹੀਂ ਬੰਦ ਕਰਾ ਸਕਦੇ। ਇਹ ਵੀ ਹੋ ਸਕਦਾ ਐਡਾ ਸਿੱਖ, ਸਾਡੇ ਸਿੱਖ ਧਰਮ ਨੂੰ ਇਹਨਾਂ ਨੇ ਐਡਾ ਆਤੰਕਵਾਦ ਬੰਦ ਕਰਾਤਾ, ਆਤੰਕਵਾਦੀ ਦੱਸਤਾ ਸਾਨੂੰ ਸਿੱਖਾਂ ਨੂੰ, ਹੈਂ, ਸਭ ਕੁਛ ਬੰਦ ਕਰਵਾ ਦਿੱਤਾ। ਅਤੇ ਇਹ ਇੱਕ ਨਸ਼ਾ ਛੋਟੀ ਜਿਹੀ ਸ਼ੈ ਵਾ, ਕਿੱਡੀ ਕੁ ਗੱਲ ਆ, ਇਹ ਨਸ਼ਾ ਬੰਦ ਨਹੀਂ ਕਰਾ ਸਕਦੇ?
ਕਿੱਡੀ ਗੱਲ ਹੈ।
ਪੈਸੇ ਲੈ ਕੇ ਛੱਡ ਦਿੰਦੇ ਆ ਜੀ, ਕਹਿੰਦੇ।
ਅੱਜ ਅੰਤਰਰਾਸ਼ਟਰੀ ਨਸ਼ਾ ਅਵੇਅਰਨੈਸ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਡਾਕਟਰ ਕੋਟਨਿਸ ਹਸਪੀਟਲ ਵੱਲੋਂ ਇੱਥੇ ਪ੍ਰੋਗਰਾਮ ਕੀਤਾ ਹੈ ਕਿ ਜਿਵੇਂ ਅਸੀਂ ਭਾਰਤ ਸਰਕਾਰ ਦੇ ਸਮਾਜਿਕ ਸੁਰੱਖਿਆ ਤੇ ਪੰਜਾਬ ਸਰਕਾਰ ਦੇ ਏਡਸ ਹੈਲਥ ਵਿਭਾਗ ਵੱਲੋਂ ਦੋ ਪ੍ਰੋਜੈਕਟ ਚਲਾ ਰਹੇ ਹਾਂ, ਜਿਹਦੇ ਵਿੱਚ ਸਾਡਾ ਮੇਨ ਕੰਮ ਹੈ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਵਿੱਚ ਗ੍ਰਸਤ ਹੋ ਸਕੀ ਹੈ, ਉਹਨਾਂ ਨੂੰ ਅਸੀਂ ਮੋਟੀਵੇਟ ਕਰੀਏ ਤਾਂ ਕਿ ਨਸ਼ਾ ਛੁਡਾ ਸਕੀਏ। ਅੱਜ ਸਾਡੇ ਵਿੱਚ ਸਾਡੇ ਬਤੌਰ ਮੁੱਖ ਮਹਿਮਾਨ ਦੇ ਤੌਰ 'ਤੇ ਸਾਡਾ ਜ਼ਿਲ੍ਹਾ ਸਮਾਜਿਕ ਅਫਸਰ ਸ਼੍ਰੀ ਕਿਵਾਨਾ ਜੀ ਵੀ ਪਹੁੰਚਣ ਵਾਲੇ ਹੈਗੇ ਨੇ। ਸਾਡੇ ਇਸ ਪ੍ਰੋਗਰਾਮ ਦੀ ਸਾਰੀ ਪ੍ਰਧਾਨਗੀ ਗੁਰੂ ਰਵਿਦਾਸ ਸਭਾ ਪੀਰੂ ਬੰਦਾ ਦੇ ਜਿਹੜੇ ਪ੍ਰਧਾਨ ਹੈਗੇ ਨੇ ਸਰਦਾਰ ਬਲਬੀਰ ਸਿੰਘ ਜੀ ਵੀ ਇੱਥੇ ਪਹੁੰਚੇ ਹੈਗੇ ਨੇ। ਮੈਂ ਇਹ ਦੇਖਣਾ ਚਾਹੁੰਦਾ ਕਿ ਅੱਜ ਦਾ ਕਾਰਨ ਇਹ ਸੀ ਕਿ ਜਿਹੜੇ ਬੱਚੇ ਖੁਦ ਨਸ਼ੇ ਵਿੱਚੋਂ ਅਸੀਂ ਜੋ ਸਾਡਾ ਅੱਜ 15-20 ਸਾਲ ਜੋ ਐਫਰਟਸ ਕੀਤੀ ਹਨ, ਉਹ ਹਰ ਸਾਲ ਅਸੀਂ ਕੋਸ਼ਿਸ਼ ਕਰਦੇ ਹਾਂ ਸਾਲ ਦੇ ਵਿੱਚ ਜਿਹੜੀ ਸਾਡੀ ਕੁਝ ਪ੍ਰਾਪਤੀ ਹੁੰਦੀ ਹੈ ਜਿਹਨਾਂ ਬੱਚਿਆਂ ਨੂੰ ਅਸੀਂ ਮੋੜ ਸਕਦੇ ਹਾਂ ਜਾਂ ਉਹਨਾਂ ਨੂੰ ਦੁਬਾਰਾ ਪਰਿਵਾਰਾਂ ਦੇ ਨਾਲ ਦੁਬਾਰਾ ਜੋੜ ਦਿੰਦੇ ਹਾਂ, ਕਿਉਂਕਿ ਕਈ ਬੱਚੇ ਜਿਹੜੇ ਹੈਗੇ ਨੇ ਮਾਂ-ਬਾਪ ਦੁਖੀ ਹੋ ਕੇ ਘਰ ਤੋਂ ਕੱਢ ਦਿੰਦੇ ਹੈਗੇ ਨੇ, ਅਤੇ ਅੱਜ ਉਹਨਾਂ ਨੂੰ ਅਸੀਂ ਸਨਮਾਨਿਤ ਵੀ ਬੱਚਿਆਂ ਨੂੰ ਕਰਨਾ ਹੈ। ਅਤੇ ਸਾਡਾ ਅੱਜ ਤੁਸੀਂ ਦੇਖਿਆ ਹੋਣਾ ਕਿ ਇਹੀ ਬੱਚੇ ਆਪਣੀ ਜੱਗ ਜ਼ਾਹਿਰੀ ਜਿਹੜੀਆਂ ਮੁਸ਼ਕਲਾਂ ਵਿੱਚ ਨਿਕਲੇ, ਜਿਹੜੀ ਤਕਲੀਫਾਂ ਭੋਗੀਆਂ, ਉਹਦੇ ਵਿੱਚੋਂ ਕਿਵੇਂ ਨਿਕਲ ਸਕਦੇ ਨੇ, ਕਿਵੇਂ ਨਿਕਲੇ ਨੇ, ਉਹ ਆਪਣੀ ਜ਼ਿੰਦਗੀ ਨੂੰ ਸ਼ੇਅਰ ਕਰ ਰਹੇ ਨੇ। ਇਹ ਬਹੁਤ ਵੱਡਾ ਉਪਰਾਲੇ ਹੈ। ਇਹ ਅਸੀਂ ਕਹਾਂਗੇ ਡਾਕਟਰ ਕੋਟਨਿਸ ਦੀ, ਤੁਹਾਡੇ ਸਾਰੇ ਮੀਡੀਆ ਵਾਲਿਆਂ ਦਾ ਉਪਰਾਲੇ ਹੈ ਕਿ ਤੁਸੀਂ ਸਾਡੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਂਦੇ ਹੋ ਔਰ ਅਸੀਂ ਗਰਾਊਂਡ 'ਤੇ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਉਹਨੂੰ ਠੀਕ ਕਰਨ ਵਿੱਚ ਇਹ ਚਾਹੁੰਦੇ ਹਾਂ ਕਿ ਇਹਨਾਂ ਹੀ ਲੋਕਾਂ ਨੂੰ ਅੱਗੇ ਮੋਟੀਵੇਟ ਕਰੀਏ ਤਾਂ ਕਿ ਨਸ਼ਾ ਮੁਕਤ ਪੰਜਾਬ ਬਣਾ ਸਕੀਏ।
ਸਰ, ਮੌਜੂਦਾ ਹਾਲਾਤ ਕੀ ਨੇ ਪੰਜਾਬ ਦੇ? ਲੱਗਦਾ ਹੈ ਕਿ ਨਸ਼ਾ ਹੋਰ ਘਟਿਆ ਜਾਂ ਵਧਿਆ, ਕਿਸ ਤਰ੍ਹਾਂ ਦੇ ਹਾਲਾਤ ਨੇ?
ਸਰ, ਜਦੋਂ ਆਪਾਂ ਇਸ ਗੱਲ ਦੇ ਉੱਤੇ ਆਉਂਦੇ ਹਾਂ, ਮੈਂ ਇਹ ਦੱਸਣਾ ਚਾਹੂੰਗਾ ਇਹ ਪ੍ਰੋਗਰਾਮ ਅਸੀਂ 2008 ਤੋਂ ਸ਼ੁਰੂ ਕੀਤੇ ਸੀ, ਉਦੋਂ ਸਿਰਫ 300-400 ਪੇਸ਼ੈਂਟ ਸੀ। ਅੱਜ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਅਸੀਂ ਲਿੰਕ ਕਰਦੇ ਹਾਂ ਇਹਨਾਂ ਬੱਚਿਆਂ ਨੂੰ ਟੀਕਿਆਂ ਤੋਂ, ਨਸ਼ੇ ਤੋਂ ਹਟਾਉਣ ਲਈ, ਹੀਰੋਇਨ ਤੋਂ ਹਟਾਉਣ ਲਈ, ਉੱਥੇ 10,000 ਬੱਚਾ ਦਵਾਈ ਲੈ ਰਿਹਾ। ਸੋ ਇਹ ਤੁਸੀਂ ਇਹ ਆંકੜੇ, ਸਰਕਾਰੀ ਆંਕੜੇ ਆਪ ਦੱਸ ਰਹੇ ਹਨ ਕਿ ਘਟਿਆ ਨਹੀਂ ਵਧਿਆ। ਸੋ ਅੱਜ ਕਿਤੇ ਨਾ ਕਿਤੇ ਕਿਉਂਕਿ ਪੈਸਾ ਇਨਵੋਲਵ ਹੁੰਦਾ ਇਸ ਬਿਜ਼ਨਸ ਦੇ ਵਿੱਚ, ਤਾਂ ਬਹੁਤ ਸੇ ਐਸੇ ਪ੍ਰੋਬਲਮਸ ਜਿਹੜੀਆਂ ਹੈਗੀਆਂ ਜ਼ਿਆਦਾ ਮਨੀ ਇਨਵੋਲਵਮੈਂਟ ਹੋਣ ਦੇ ਕਾਰਨ ਸਰਕਾਰ ਦੇ ਵਿੱਚ ਵੀ ਕੋਈ ਇਨੀਸ਼ੀਏਟਿਵ ਅਸੀਂ ਲਿਆ, ਉਹਨਾਂ ਨੂੰ ਕੋਸ਼ਿਸ਼ ਕੀਤੀ, ਸਰਕਾਰਾਂ ਕਹਿੰਦੀਆਂ ਵੀ ਹੈਗੀਆਂ, ਪਰ ਅਜੇ ਤੱਕ ਅਸੀਂ ਇਹੀ ਚਾਹੁੰਦੇ ਹਾਂ ਕਿ ਹਰ ਬੰਦੇ ਨੂੰ ਚਾਹੀਦਾ, ਸਰਕਾਰ ਨੂੰ, ਹਰ ਰਾਜਨੀਤੀ ਪਾਰਟੀ ਨੂੰ ਚਾਹੀਦਾ ਕਿ ਇੱਕ ਦੂਜੇ 'ਤੇ ਅਸੀਂ ਬਲੇਮ ਲਾਉਣ ਦੀ ਬਜਾਏ ਸਰਕਾਰ ਦੇ ਹੱਥ ਮਜ਼ਬੂਤ ਕਰੀਏ, ਸਮਾਜਿਕ ਜਥੇਬੰਦੀਆਂ ਦੇ ਹੱਥ ਮਜ਼ਬੂਤ ਕਰੀਏ, ਤਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾ ਕੇ ਅਸੀਂ ਨੌਜਵਾਨ ਪੀੜ੍ਹੀ ਨੂੰ ਬਚਾ ਸਕੀਏ। ਇਹੀ ਬਾਤ।
ਬਲਵੀਰ ਚੰਦ, ਸ਼੍ਰੀ ਗੁਰੂ ਰਵਿਦਾਸ ਸਭਾ ਪੀਰੋ ਬੰਦਾ ਬਸਤੀ ਦਾ ਐਜ ਏ ਚੇਅਰਮੈਨ 40 ਸਾਲ ਤੋਂ।
ਸਰ, ਪੀਰੂ ਬੰਦਾ ਜਿਹੜਾ ਇਲਾਕਾ ਹੈਗਾ ਬੜਾ ਬਦਨਾਮ ਹੈਗਾ ਨਸ਼ੇ ਨੂੰ ਲੈ ਕੇ, ਤਾਂ ਕਿਸ ਤਰ੍ਹਾਂ ਤੁਹਾਨੂੰ ਲੱਗਦਾ ਹੈ ਕਿ ਨਸ਼ੇ ਤੇ ਠੱਲ ਪਾਉਣੀ ਚਾਹੀਦੀ ਹੈ ਤੇ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਸੁਨੇਹਾ ਦੇਣਾ ਚਾਹੁੰਦਾ ਵੀ ਇਹ ਸੂਈਆਂ ਵਾਲੇ ਹਸਪਤਾਲ ਦੇ ਵਿੱਚ ਮੈਂ ਮੈਂਬਰ ਹੋਣ ਦੇ ਨਾਤੇ 'ਤੇ ਜਦੋਂ ਵੀ ਉੱਧਰ ਕੋਈ ਬੰਦਾ ਫੜਿਆ ਜਾਂਦਾ ਸਰਿੰਜਾਂ ਵੇਚਦਾ ਜਾਂ ਸਰਿੰਜ ਟੀਕੇ ਲਾਉਂਦਾ, ਉਸ ਟਾਈਮ ਹੀ ਉਹ ਬੰਦੇ ਜਿਹੜੇ ਆ ਮੇਰੇ ਰਹਿਣ ਵਾਲੇ ਮੇਰੇ ਸਾਥੀ, ਉਹ ਮੈਨੂੰ ਟੈਲੀਫੋਨ ਕਰਦੇ ਆ, ਕਹਿੰਦੇ ਆਓ ਜੀ ਤੁਹਾਡੇ ਸੂਈਆਂ ਵਾਲੇ ਆਹ ਕੰਮ ਕਰਦੇ ਆ। ਉੱਥੇ ਜਦੋਂ ਮੈਂ ਜਾਂਦਾ ਤਾਂ ਉਹ ਬੰਦਾ ਸੂਈਆਂ ਵਾਲਾ ਨਹੀਂ ਹੁੰਦਾ, ਕੋਈ ਹੋਰ ਹੁੰਦਾ ਬਾਹਰੋਂ। ਪੀਰੂ ਬੰਦਾ ਬਸਤੀ ਦੇ ਵਿੱਚ ਐਟਮ ਇਹੋ ਜਿਹੀ ਇੱਕ ਮੰਡੀ ਬਣ ਚੁੱਕੀ ਆ, ਜਿੱਦਾਂ ਜੱਟ ਜ਼ਿਮੀਂਦਾਰ ਆਪਣੀਆਂ ਫਸਲਾਂ ਲਿਆਉਂਦੇ ਨਾ ਅਲੱਗ-ਅਲੱਗ ਮੰਡੀ 'ਚ, ਇੱਦਾਂ ਹੀ ਪੀਰੂ ਬੰਦਾ ਬਸਤੀ ਇੱਕ ਇਹੋ ਜਿਹੀ ਮੰਡੀ ਬਣ ਚੁੱਕੀ, ਉੱਥੇ ਬਾਹਰੋਂ ਵੀ ਆ ਕੇ ਉਹ ਨਸ਼ਾ ਵੇਚਦੇ ਆ। ਜਦੋਂ ਮੁਹੱਲੇ ਵਾਲੇ ਉਹਨਾਂ ਨੂੰ ਮਾੜਾ ਮੋਟਾ ਉਹਨੂੰ ਕਹਿੰਦੇ ਵੀ ਤੁਸੀਂ ਨਾ ਵੇਚੋ ਜਾਂ ਤੁਸੀਂ ਇੱਥੇ ਗਾਂਹ ਪਿਛਾਂਹ ਹੋ ਜਾਓ, ਉਹ ਵੀ ਸਾਡੇ ਗਲ ਪੈਂਦੇ ਆ। ਇਸ ਕਰਕੇ ਸਿਆਣੇ ਬੰਦੇ ਆ ਜਿਹੜੇ ਬਹੁਤ ਵਾਰ ਉਹ ਕਹਿੰਦੇ ਅਸੀਂ ਕੀ ਲੈਣਾ। ਇਸ ਤੋਂ ਪਹਿਲਾਂ ਮੇਰੇ ਕੋਲ BBC London ਵਾਲੇ ਆਏ ਸੀਗੇ, ਉਹ ਆ ਸੂਈਆਂ ਵਾਲੇ ਹਸਪਤਾਲ ਵੱਲੋਂ ਹੀ ਉਹਨਾਂ ਨੇ ਇਹ ਗੱਲ ਕੀਤਾ ਸੀ। ਮੈਂ ਪੀਰੂ ਬੰਦਾ ਬਸਤੀ ਦੇ ਵਿੱਚ ਘਰ ਘਰ ਲਿਜਾ ਕੇ ਉਹਨਾਂ ਦੀਆਂ ਫੋਟੋਆਂ ਕਰਾਈਆਂ, ਘਰ ਘਰ ਕਿਸੇ ਦੇ 5 ਮਰੇ, ਕਿਸੇ ਦੇ 3 ਮਰੇ, ਕਿਸੇ ਦੇ 2 ਮਰੇ, ਕਿਸੇ ਦਾ 1 ਮਰਿਆ। ਕੋਈ ਮਾਈ ਬੁੱਢੀ ਆ ਰੋ ਰਹੀ ਆ, ਕੋਈ ਭੈਣ ਰੋ ਰਹੀ ਆ। ਉਹ ਜਦੋਂ ਮੈਂ ਸਾਰੇ ਨਾ ਪੀਰੂ ਬੰਦੇ 'ਚ ਸਾਰੇ ਫੋਟੋਆਂ ਕਰਾਈਆਂ ਅਤੇ ਫਿਰ ਉਹਨਾਂ ਨੇ ਕੀ ਕੀਤਾ, ਮੈਂ ਕਿਹਾ ਵੀ ਨਸ਼ਾ ਇਹ ਮਾੜਾ, ਨਸ਼ਾ ਛੱਡਣਾ ਚਾਹੀਦਾ। ਇੱਕ ਨਸ਼ੇ ਦੇ ਵਿਰੁੱਧ ਇੱਕ ਮੁਹਿੰਮ ਚੱਕੀ ਸੀ ਮੈਂ, ਨਾਲ ਇਹ ਸੂਈਆਂ ਵਾਲੇ ਹਸਪਤਾਲ ਦਾ ਮੇਰਾ ਸਾਥ ਸੀਗਾ। ਜਦੋਂ ਦੇਖਿਆ ਤੀਜੇ ਦਿਨ ਪੀਰੂ ਬੰਦਾ ਬਸਤੀ ਚੌਂਕ ਦੇ ਵਿੱਚ ਮੇਰਾ ਉਹਨਾਂ ਨੇ ਪੁਤਲਾ ਬਣਾ ਕੇ ਫੂਕਿਆ ਗਿਆ ਬਈ ਇਹ ਗਲਤ ਕੰਮ ਕਰਦਾ। ਕਿਹਾ ਮੈਂ ਕੀ ਸੀ, ਮੇਰੀ ਗੱਲ ਨੂੰ ਜਿਹੜਾ ਮੁੱਦਾ ਬਣਾਇਆ ਉਹਨਾਂ ਨੂੰ ਮੈਂ ਇਹ ਗੱਲ ਕਹੀ ਸੀ ਵੀ ਜਨਾਬ ਵੀ ਨਸ਼ਾ ਇੱਥੇ ਬੰਦ ਹੋਣਾ ਚਾਹੀਦਾ, ਵੀ ਅੱਜ ਜਦੋਂ ਲੜਕੀ ਦੀ ਸ਼ਾਦੀ ਕਰਦੇ ਤਾਂ ਅਸੀਂ ਸੋਚਦੇ ਹਾਂ ਵੀ ਲੜਕਾ ਨਸ਼ਾ ਨਾ ਕਰਦਾ ਹੋਵੇ, ਪਰ ਇੱਥੇ ਮਾਹੌਲ ਇੱਕ ਇਹੋ ਜਿਹਾ ਬਣੂਗਾ ਵੀ ਪੀਰੂ ਬੰਦਾ ਬਸਤੀ ਦੇ ਵਿੱਚ ਕੋਈ ਮੇਰੀ ਧੀ ਭੈਣ ਜਦੋਂ ਅਸੀਂ ਰਿਸ਼ਤਾ ਕਰਾਂਗੇ ਤਾਂ ਉਹ ਸੋਚਣਗੇ ਪਹਿਲਾਂ ਕੁੜੀ ਨੂੰ ਪੁੱਛ ਲਓ ਨਸ਼ਾ ਤਾਂ ਨਹੀਂ ਕਰਦੀ। ਸੋ ਅੱਜ ਉਹ ਪਰਿਣਾਮ ਅੱਜ ਤੁਹਾਡੇ ਸਾਹਮਣੇ ਆ। ਸੋ ਇਸ ਕਰਕੇ ਮੈਂ ਉਦੋਂ ਵੀ ਮੈਨੂੰ ਕਈਆਂ ਨੇ ਕਿਹਾ ਵੀ ਤੂੰ ਕੀ ਲੈਣਾ, ਫਿਰ ਮੈਨੂੰ ਧਮਕੀਆਂ ਵੀ ਗਈਆਂ।
ਹੁਣ ਕੀ ਅਪੀਲ ਕਰਨਾ ਚਾਹੋਗੇ ਸਰ?
ਹੈ ਜੀ, ਅਪੀਲ ਮੈਂ ਕਰੂੰਗਾ ਜੀ ਵੀ ਕੁਛ ਇਹੋ ਜਿਹੇ ਬੰਦੇ ਆ, ਉਹਨਾਂ ਨੂੰ ਹੀ ਸਮਝਾਉਣ ਦੀ ਕੋਸ਼ਿਸ਼ ਕਰਦੇ, ਉਹ ਪੈਸੇ ਦੀ ਦਲਦਲ ਵਿੱਚ ਖੁੱਭੇ ਆ, ਉਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਕਿਸੇ ਦੇ ਪੁੱਤ ਮਾਰ ਰਹੇ ਹਾਂ, ਕਿਸੇ ਦੀਆਂ ਧੀਆਂ ਉਜਾੜ ਰਹੇ ਹਾਂ, ਕਿਸੇ ਦੀ ਮਾਵਾਂ ਨੂੰ ਉਜਾੜ ਰਹੇ ਹਾਂ, ਉਹਨੂੰ ਪਤਾ ਹੀ ਨਹੀਂ।
ਕੀ ਅਪੀਲ ਕਰੋਗੇ ਸਰ?
ਸਿਰਫ ਉਹਨਾਂ ਦਾ ਪੈਸਾ ਹੀ ਮੁੱਦਾ ਜੀ। ਅਤੇ ਪੈਸਾ ਇੱਕ ਇਹੋ ਜਿਹੀ ਜੇ ਤੁਹਾਨੂੰ ਪਤਾ ਹੀ ਵੀ ਰਿਸ਼ਤਾ ਸਭ ਭੁਲਾਉਂਦਾ। ਸੋ ਕਰਕੇ ਮੈਂ ਇਸ ਕਰਕੇ ਕਹੂੰਗਾ ਵੀ ਜਿੰਨਾ ਚਿਰ ਇਹਨਾਂ ਬੱਚਿਆਂ ਦੇ ਆਪਣੇ ਦਿਮਾਗ 'ਚੋਂ ਇੱਕ ਗੰਦਾ ਕੀੜਾ ਨਹੀਂ ਨਿਕਲਦਾ, ਉਨਾ ਚਿਰ ਮੁਸ਼ਕਿਲ ਹੈ। ਅਸੀਂ ਤਾਂ ਕੋਸ਼ਿਸ਼ ਕਰਦੇ ਹਾਂ ਔਰ ਇੱਥੇ ਸੂਈਆਂ ਇਸ ਕਰਕੇ ਵੰਡਦੇ ਹਾਂ ਵੀ ਜਿਹੜੀ ਇੱਕ ਬੰਦੇ ਨੂੰ ਬਿਮਾਰੀ ਹੈ ਦੂਸਰੇ ਨੂੰ ਨਾ ਲੱਗ ਜਾਵੇ। ਅੱਜ ਤਾਂ ਇਸ ਕਰਕੇ ਕਰਦੇ ਹਾਂ, ਪਰ ਇਸ ਗੱਲ ਨੂੰ ਉਹ ਕੁਝ ਹੋਰ ਰੰਗ ਦੇਈ ਜਾਂਦੇ ਆ। ਇੱਕ ਸਿਰੰਜ ਦੇਣ ਦਾ ਮਕਸਦ ਤਾਂ ਇਹ ਆ ਵੀ ਇੱਕ ਬੰਦੇ ਨੂੰ ਕੋਈ ਕੈਂਸਰ ਆ ਦੂਜੇ ਨੂੰ ਨਾ ਹੋ ਜਾਵੇ, ਉਹ ਸਰਿੰਜਾਂ ਦਾ ਜੀ ਇਸ ਕਰਕੇ ਦਿੰਦੇ ਵੀ ਦੂਜੇ ਨੂੰ ਨਾ ਹੋ ਜਾਵੇ, ਪਰ ਉਹਨੂੰ ਇੱਕ ਹੋਰ ਹੀ ਰੰਗਤ ਦਿੰਦੇ ਰਹਿੰਦੇ ਲੋਕ। ਇਸ ਕਰਕੇ ਬੜਾ ਔਖੇ ਆ। ਪਰ ਸਾਨੂੰ ਚਾਹੀਦਾ ਵੀ ਜਿਹੜੇ ਵੀ ਸਰਕਾਰ ਕੋਈ ਵੀ ਆਵੇ ਉਹਨੂੰ ਇਹ ਇੱਧਰ ਧਿਆਨ ਦੇਣਾ ਚਾਹੀਦਾ। ਇਹ ਉਹਨਾਂ ਤੋਂ ਸਰਕਾਰ ਦੀ ਹਮਾਇਤ ਤੋਂ ਬਗੈਰ ਨਹੀਂ ਹੋ ਸਕਦਾ। ਕੁਛ ਮੁਹੱਲੇ ਵੱਲੋਂ ਵੀ ਹਮਾਇਤ ਹੋਣੀ ਚਾਹੀਦੀ ਹੈ। ਹੁਣ ਜਦੋਂ ਪੁਲਿਸ, ਅੱਛਾ ਪੁਲਿਸ ਦੀ ਤਾਂ ਡਿਊਟੀ ਲੱਗਦੀ ਹੈ, ਪੁਲਿਸ ਦੀ ਮੇਰੇ ਮੁਹੱਲੇ ਦੇ ਵਿੱਚ 24 ਘੰਟੇ ਡਿਊਟੀ ਲੱਗਦੀ ਆ ਅਤੇ ਜਿਹੜਾ ਰਿਜ਼ਲਟ ਉਹ ਜ਼ੀਰੋ ਆ।